ਹਾਂਜੀ, ਸਵਾਗਤ ਕਰਦੇ ਹਾਂ Punjabi Kla ਤੇ। ਅਸ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਮੋਤੀਆਂ ਵਾਲੀ ਲੈਸ ਬਾਂਹ ਦੇ ਉੱਤੇ ਕਿਸ ਤਰ੍ਹਾਂ ਲਗਾਣੀ ਹੈ ਇਹ ਦੱਸਾਂਗੇ। ਇਸ ਤੋਂ ਪਹਿਲਾਂ ਆਪਾਂ ਨੇ ਇਹ ਬਾਂਹ ਦੀ ਕਟਿੰਗ ਹੈ ਜਿਹੜੀ ਇਹ ਵੀਡੀਓ ਅਪਲੋਡ ਕਰ ਦਿੱਤੀ ਹੈ, ਜੇਕਰ ਤੁਸੀਂ ਨੇ ਨਹੀਂ ਵੇਖੀ ਤਾਂ ਉਹਨੂੰ ਜ਼ਰੂਰ ਦੇਖੋ, ਕਿਉਂਕਿ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਕਟਿੰਗ ਹੈ ਜਿਹੜੀ ਅਸੀਂ ਨੇ ਦੱਸੀ ਸੀਗੀ। ਤਾਂ ਹੁਣ ਦੇਖੋ, ਅਸੀਂ ਨੇ ਇਹ ਬਾਂਹ ਜਿਹੜੀ ਉਹ ਉਲਟੀ ਕੀਤੀ ਹੋਈ ਹੈ, ਇਹਨੂੰ ਅਸੀਂ ਨੇ ਸਿੱਧਾ ਕਰ ਲੈਣਾ ਹੈਗਾ। ਸਿੱਧਾ ਕਰਨ ਤੋਂ ਬਾਅਦ ਅਸੀਂ ਨੇ ਨਿਸ਼ਾਨ ਨੇ ਜਿਹੜੇ ਉਹ ਲਗਾਉਣੇ ਨੇਗੇ। ਇੱਥੇ ਦੇਖੋ, ਆਹ ਵਾਲੇ ਨਿਸ਼ਾਨ ਲੱਗੇ ਹੋਏ ਨੇ ਆਪਣੇ ਕੋਲ। ਇਹਦੀ ਸੇਧ ਦੇ ਵਿੱਚ ਬਿਲਕੁਲ ਆਪਣੇ ਸਕੇਲ ਨਾਲ ਇੱਥੇ ਲਾਈਨ ਲਗਾ ਲੈਣੀ ਹੈਗੀ। ਇਸ ਤਰ੍ਹਾਂ ਲਾਈਨ ਹੈ ਜਿਹੜੀ ਉਹ ਲਗਾ ਲਈ ਤੇ ਹੁਣ ਆਪਾਂ ਇਹਦੇ ਉੱਤੇ ਲੈਸ ਹੈ ਜਿਹੜੀ ਉਹ ਰੱਖਾਂਗੇ। ਇਸ ਤਰ੍ਹਾਂ ਹੀ ਸਾਡਾ ਸਿੱਧਾ ਪਾਸੇ ਬਾਂਹ ਦਾ ਤੇ ਲੈਸ ਨੂੰ ਇਸ ਤਰ੍ਹਾਂ ਅਸੀਂ ਨੇ ਉਲਟਾ ਕਰਕੇ ਰੱਖ ਲੈਣਾ ਹੈਗਾ, ਬਿਲਕੁਲ ਇਹ ਲਾਈਨ ਹੈ ਜਿਹੜੀ ਇਹਦੇ ਉੱਤੇ, ਤੇ ਅਸੀਂ ਨੇ ਸਿਲਾਈ ਹੈ ਜਿਹੜੀ ਉਹ ਲਗਾ ਦੇਣੀ ਹੈਗੀ। ਇਹ ਵਾਲੀ ਸਿਲਾਈ ਅਸੀਂ ਲਗਾ ਲਈ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈਗਾ, ਇਹਦੇ ਉੱਤੇ ਲੈ ਕੇ ਆਵਾਂਗੇ ਤੇ ਇਹ ਵਾਲੀ ਸਿਲਾਈ ਲਗਾ ਦੇਵਾਂਗੇ। ਤਾਂ ਦੇਖੋ, ਇਹ ਵਾਲੀ ਸਿਲਾਈ ਵੀ ਅਸੀਂ ਨੇ ਲਗਾ ਲਈ। ਹੁਣ ਇਹਨੂੰ ਆਪਾਂ ਨੇ ਸਿੱਧਾ ਕਰ ਦੇਣਾ ਇਸ ਤਰ੍ਹਾਂ। ਸਿੱਧਾ ਕਰਕੇ ਇੱਕ ਸਿਲਾਈ ਇੱਥੇ ਲਗਾਵਾਂਗੇ।
ਦੇਖੋ, ਅਸੀਂ ਇਹ ਵਾਲੀ ਸਿਲਾਈ ਹੈ ਜਿਹੜੀ ਉਹ ਵੀ ਲਗਾ ਲਈਏ। ਬਿਲਕੁਲ ਦੋਨੋਂ ਸਾਈਡ ਤੋਂ ਇਕੱਲੇ ਸਾਨੂੰ ਮੋਤੀ ਦਿਖਾਈ ਦੇ ਰਹੇ ਨੇਗੇ। ਇਸ ਤਰ੍ਹਾਂ ਇਹ ਗੁੰਮ ਲੈਸ ਹੈ ਜਿਹੜੀ ਬਿਲਕੁਲ ਘੱਟ ਸਮੇਂ ਦੇ ਵਿੱਚ ਲੱਗ ਕੇ ਤਿਆਰ ਹੋ ਚੁੱਕੀ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਊ ਨੇ ਜਿਹੜੇ ਜ਼ਰੂਰ ਦੇ ਕੇ ਜਾਇਓ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।